ਭੈਣੋ, ਕੀ ਹਾਲ ਚਾਲ ਹੈ ਤੁਹਾਡਾ? ਹੋ ਠੀਕ ਹੈ ਜੀ, ਤੁਸੀਂ ਵੀ ਠੀਕ ਠਾਕ ਹੋ? ਲਓ ਜੀ, ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੋਹਣੇ ਸੋਹਣੇ ਸੂਟ ਪਸ਼ਮੀਨੇ ਦੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ WhatsApp number ਤੇ ਮੈਨੂੰ ਭੇਜ ਸਕਦੇ ਹੋ। ਨੰਬਰ ਮੇਰਾ ਵੀਡੀਓ ਦੇ ਵਿੱਚ ਐਡ ਕੀਤਾ ਹੋਇਆ ਤੇ ਤੁਸੀਂ ਆਪਣੇ ਤੋਂ ਕੋਈ ਵੀ ਸੂਟ ਸਿਲਾਈ ਕਰਾ ਕੇ ਵੀ ਲੈ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋ। ਵਿਆਹਾਂ ਦੇ ਸੀਜ਼ਨ ਚੱਲ ਰਹੇ ਆ, ਤੁਸੀਂ ਆਪਣੇ ਤੋਂ ਹੈਂਡ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ, ਕਿਸੇ ਤਰ੍ਹਾਂ ਦਾ ਵੀ ਤੁਸੀਂ ਵਰਕ ਆਪਾਂ ਕਰਵਾ ਸਕਦੇ ਹੋ। ਆਪਾਂ ਨੂੰ ਤੁਸੀਂ ਜਿਹੜਾ ਤੁਹਾਨੂੰ ਸੂਟ ਪਸੰਦ ਹੋਵੇ, ਤੁਸੀਂ ਆਪਾਂ ਨੂੰ ਪਿਕ ਭੇਜਣੀ ਹੈਗੀ ਤੇ ਆਪਾਂ ਤੁਹਾਨੂੰ ਉਹਦੇ ਨਾਲ ਦਾ ਸੂਟ ਰੈਡੀ ਕਰਕੇ ਦੇਵਾਂਗੇ। ਤੁਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਗੱਲ ਪੁੱਛਣੀ ਹੋਵੇ ਮੇਰੇ ਨਾਲ, ਮੈਂ WhatsApp ਤੇ ਮੈਸੇਜ ਕਰਕੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋਗੇ, WhatsApp ਕਾਲ ਵੀ ਕਰ ਸਕਦੇ ਹੋਗੇ। ਤੇ ਤੁਸੀਂ ਪਲੀਜ਼ ਜੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੀ ਵੀਡੀਓ ਨੂੰ ਲਾਈਕ ਬਹੁਤ ਘੱਟ ਆ ਰਿਹਾ ਹੈ, ਤੁਸੀਂ ਲਾਈਕ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਆਪਣੀ ਵੀਡੀਓ ਹਰ ਰੋਜ਼ ਆਇਆ ਕਰੋ, ਤੁਸੀਂ ਵੀਡੀਓ ਨੂੰ ਹਰ ਰੋਜ਼ ਇੰਜੋਏ ਕਰਿਆ ਕਰੋ ਜੀ। ਲਓ ਜੀ, ਤੁਹਾਨੂੰ ਸੂਟ ਦਿਖਾਈਏ ਆਪਾਂ ਸੋਹਣੇ ਸੋਹਣੇ, ਆਪਾਂ ਤੁਹਾਡੇ ਲਈ ਸਿਲੈਕਟਡ ਜਿਹੇ ਪੀਸ ਲੈ ਕੇ ਆਏ ਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਪਸ਼ਮੀਨੇ ਦੇ ਸੂਟ ਹੈ। ਤੁਸੀਂ ਆਰਡਰ ਕਰਨਾ ਜੀ, ਸਕਰੀਨਸ਼ਾਟ ਲੈਣਾ। ਕਾਫੀ ਸਾਰੀਆਂ ਭੈਣਾਂ ਨੂੰ ਸਕਰੀਨਸ਼ਾਟ ਲੈ ਲੈਂਦੀਆਂ ਤੇ ਪਰ ਉਹਨਾਂ ਨੂੰ ਆਰਡਰ ਨਹੀਂ ਕਰਨਾ ਆਉਂਦਾ। ਤੁਸੀਂ ਪਹਿਲਾਂ ਮੇਰਾ ਨੰਬਰ ਫੀਡ ਕਰਨਾ ਜੀ ਤੇ ਨੰਬਰ ਫੀਡ ਕਰਕੇ WhatsApp ਕਰਕੇ ਫਿਰ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਣਾ ਹੈਗਾ, ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਤੁਸੀਂ ਚੈੱਕ ਕਰੋ ਕਿੰਨਾ ਸੋਹਣਾ ਪ੍ਰਿੰਟ ਹੈ ਸੂਟ ਦਾ। ਇਹ ਹੈਗਾ ਜੀ ਸ਼ਿਮਰ ਦੇ ਵਿੱਚ ਥੋੜੀ ਥੋੜੀ ਸ਼ਾਈਨਿੰਗ ਆ ਰਹੀ ਹੈਗੀ, ਬੜਾ ਹੀ ਸੋਹਣਾ ਹੈਗਾ। ਕਿਸੇ ਤਰ੍ਹਾਂ ਦਾ ਇਹਦੇ ਤੇ ਬੁਰ ਨਹੀਂ ਆਊਗਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਜਲਦੀ ਜਲਦੀ ਤੁਸੀਂ ਇਹਦਾ ਸਕਰੀਨਸ਼ਾਟ ਲੈਣਾ ਤੇ ਜਲਦੀ ਜਲਦੀ ਤੁਸੀਂ ਆਰਡਰ ਕਰਨਾ। ਬਾਅਦ ਦੇ ਵਿੱਚ ਸੂਟ ਸੇਲ ਹੋ ਜਾਂਦੇ ਆ, ਕਾਫੀ ਸਾਰੀਆਂ ਭੈਣਾਂ ਸੂਟ ਲੈਣ ਤੋਂ ਵਾਂਝੇ ਰਹਿ ਜਾਂਦੀਆਂ ਹੈਗੀਆਂ। ਕਈ ਵਾਰੀ ਫਿਰ ਬਾਅਦ ਚ ਪੁੱਛਦੇ ਆ ਸੂਟ, ਇਹ ਵਾਲਾ ਸੂਟ ਸਾਨੂੰ ਪਸੰਦ ਸੀਗਾ, ਉਹ ਸੂਟ ਸੇਲ ਹੋ ਜਾਂਦਾ। ਤੇ ਇਹ ਹੋ ਗਈ ਜੀ ਇਹਦੇ ਨਾਲ ਸਲਵਾਰ ਮੈਚਿੰਗ, ਤੁਸੀਂ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਹੈਗਾ ਸੂਟ ਦਾ ਕਲਰ। ਤੇ ਇਹ ਹੈਗਾ ਜੀ ਦੂਜਾ ਸੂਟ। ਇਹਨਾਂ ਤੇ ਬੁਰ ਬਿਲਕੁਲ ਨਹੀਂ ਆਊਗਾ, ਤੁਸੀਂ ਜਿਵੇਂ ਮਰਜ਼ੀ ਧੋਇਓ, ਪਾਇਓ, ਹੰਡਾਇਓ ਸੂਟ ਨੂੰ। ਲਓ, ਆਪਾਂ ਤੁਹਾਨੂੰ ਖੜੇ ਹੋ ਕੇ ਦਿਖਾਉਣੇ ਆ। ਦੇਖੋ ਪ੍ਰਿੰਟ ਤੁਸੀਂ ਚੈੱਕ ਕਰੋ ਭੈਣੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ, ਮੈਚਿੰਗ ਬਹੁਤ ਜ਼ਿਆਦਾ ਘੈਂਟ ਹੈਗੀ ਤੇ ਇਹਦੇ ਨਾਲ ਇਹ ਵਾਲੀ ਸਲਵਾਰ ਹੈ ਮੈਚਿੰਗ। ਇਹਦੇ ਉੱਪਰ ਮੈਂ ਤੁਹਾਨੂੰ ਤਾਂ ਦੱਸਦੀ ਹਾਂ ਜੀ ਵਾਰ-ਵਾਰ, ਬਿਲਕੁਲ ਵੀ ਬੁਰ ਨਹੀਂ ਆਊਗਾ, ਤੁਸੀਂ ਅਣਪੁੱਛ ਮਤਲਬ ਸੂਟ ਲੈ ਸਕਦੇ ਹੋ, ਕਿਸੇ ਤਰ੍ਹਾਂ ਦੀ ਇਹਦੀ ਸ਼ਿਕਾਇਤ ਨਹੀਂ ਆਊਗੀ ਸੂਟ ਦੀ, ਜਿਵੇਂ ਮਰਜ਼ੀ ਆਪਾਂ ਹੰਢਾਈਏ ਸੂਟ ਨੂੰ। ਬਹੁਤ ਸੋਹਣਾ ਕਲਰ ਹੈਗਾ, ਹੋ ਸਕਦਾ ਥੋੜਾ ਬਹੁਤਾ ਵੀਡੀਓ ਦੇ ਵਿੱਚ ਕਲਰ ਦਾ ਫਰਕ ਪੈਂਦਾ ਹੋਵੇ।
ਤੇ ਮੈਨੂੰ ਉਮੀਦ ਹੈ ਜੀ ਮੇਰੀਆਂ ਭੈਣਾਂ ਨੂੰ ਸੂਟ ਪਸੰਦ ਆਉਣਗੇ। ਜਿਹੜੇ ਵੀ ਆਪਾਂ ਸੂਟ ਲੈ ਕੇ ਆਉਣੇ ਆ, ਸਾਰੇ ਸਿਲੈਕਟਡ ਜਿਹੇ ਪੀਸ ਹੁੰਦੇ ਆਪਣੇ ਕੋਲੇ। ਤੁਸੀਂ ਇਹ ਚੈੱਕ ਕਰੋ, ਗ੍ਰੇ ਕਲਰ ਦਾ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਹੈਗੀ ਜੀ ਇਹਦੇ ਨਾਲ ਦੀ ਸਲਵਾਰ। ਜਿਹੜਾ ਕੱਪੜਾ ਮਿਲੂਗਾ ਜੀ ਆਪਾਂ ਨੂੰ ਢਾਈ ਮੀਟਰ ਸਲਵਾਰ ਤੇ ਢਾਈ ਮੀਟਰ ਸ਼ਰਟ ਦਾ ਮਿਲੂਗਾ। ਬਹੁਤ ਹੀ ਸੋਹਣਾ ਹੈਗਾ, ਦੇਖੋ। ਤੁਸੀਂ ਆਪਣੇ ਤੋਂ ਸਿਲਾਈ ਕਰਵਾ ਕੇ ਵੀ ਸੂਟ ਲੈ ਸਕਦੇ ਹੋ। ਆਪਣੇ ਕੋਲੇ ਟੇਲਰ ਅਵੇਲੇਬਲ ਹੈ, ਵਰਕਰ ਵੀ ਅਵੇਲੇਬਲ ਹੈ। ਤੁਸੀਂ ਵਰਕ ਕਰਾਉਣਾ ਕਿਸੇ ਵੀ ਤਰ੍ਹਾਂ ਦਾ, ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ ਜੀ Sifat boutique, ਉੱਥੇ ਜਾ ਕੇ ਤੁਸੀਂ ਆਪਾਂ ਨੂੰ ਆਪਣੇ ਸੂਟ ਚੈੱਕ ਕਰ ਸਕਦੇ ਹੋ। ਉਹਨਾਂ ਦੇ ਵਿੱਚੋਂ ਕੋਈ ਵੀ ਸੂਟ ਆਪਾਂ ਨੂੰ ਤੁਸੀਂ ਬੁੱਕ ਕਰ ਸਕਦੇ ਹੋ ਆਪਦੇ ਲਈ ਸੂਟ। ਲਓ ਜੀ, ਇਹਦੀ ਸਲਵਾਰ। ਤੇ ਆਪਾਂ ਹੈ ਜਿਹੜਾ ਹੈਂਡ ਵਰਕ ਹੈ ਜੀ, ਹੋਲਸੇਲ ਰੇਟ ਤੇ ਕਰਕੇ ਦਿੰਨੇ ਆ। ਤੁਸੀਂ ਆਪਣੇ ਤੋਂ ਕੱਪੜਾ ਲੈ ਕੇ ਵੀ ਆਪਣੇ ਤੋਂ ਵਰਕ ਕਰਵਾ ਸਕਦੇ ਹੋ ਤੇ ਆਪਦਾ ਤੁਸੀਂ ਕੱਪੜਾ ਭੇਜ ਕੇ ਵੀ ਸਾਡੇ ਕੋਲੋਂ ਵਰਕ ਕਰਵਾ ਸਕਦੇ ਆ। ਠੀਕ ਹੈ ਜੀ, ਇਹ ਹੋ ਗਿਆ ਇਹਦੇ ਨਾਲ ਦੀ ਸਲਵਾਰ। ਇਹ ਆਹ ਸਲਵਾਰ ਸ਼ਰਟ ਹੋ ਗਈ ਜੀ, ਇਹ ਵਾਲੀ ਸਲਵਾਰ ਹੈ ਬਲੈਕ ਕਲਰ, ਇਹਦੇ ਵਿੱਚ ਵੀ ਪ੍ਰਿੰਟ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਹੈਗੀ ਜੀ ਸ਼ਰਟ। ਸ਼ਰਟ ਤਾਂ ਬਹੁਤ ਹੀ ਸੋਹਣੀ ਹੈ, ਕਿਆ ਬਾਤ ਹੈ, ਬਹੁਤ ਜ਼ਿਆਦਾ ਸੋਹਣੀ ਹੈ, ਮੈਚਿੰਗ ਬੜੀ ਸੋਹਣੀ ਹੈਗੀ। ਇਹ ਹੈਗਾ ਜੀ ਸਿਲਕ ਪਸ਼ਮੀਨੇ ਦਾ ਸੂਟ, ਸੌਰੀ ਸਿਲਕ ਪਸ਼ਮੀਨਾ ਨਹੀਂ ਗਾ, ਕੱਟ ਦੇ। ਇਹ ਪਸ਼ਮੀਨੇ ਦਾ ਸੂਟ ਹੈ ਜੀ ਤੇ ਇਹਦੇ ਵਿੱਚ ਇੱਕ ਆਹ ਵਾਲਾ ਕਲਰ ਆ ਗਿਆ ਮਹਿਰੂਨ। ਪ੍ਰਿੰਟ ਸਾਰੇ ਬਹੁਤ ਜ਼ਿਆਦਾ ਸੋਹਣੇ ਹੈਗੇ। ਤੇ ਇਹ ਹੈਗੀ ਜੀ ਸਲਵਾਰ। ਇਹ ਜਿਹੜਾ ਸਟੱਫ ਹੈਗਾ ਜੀ, ਇਹਦੇ ਪਰ ਬਿਲਕੁਲ ਵੀ ਬੁਰ ਨਹੀਂ ਆਉਣਾ, ਜਿਵੇਂ ਮਰਜ਼ੀ ਆਪਾਂ ਇਹਨੂੰ ਸਿਲਾਈ ਕਰਾਈਏ ਤੇ ਜਿਵੇਂ ਮਰਜ਼ੀ ਹੰਢਾਈਏ ਸੂਟ ਨੂੰ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ਿਕਾਇਤ ਹੈ ਨਹੀਂ ਇਹਨਾਂ ਇਸ ਕੱਪੜੇ ਦੀ। ਲਓ ਜੀ, ਇਹ ਹੋ ਗਏ ਜੀ ਪਸ਼ਮੀਨੇ ਦੇ ਸੂਟ। ਕੁਛ ਕੁ ਆਪਾਂ ਤੁਹਾਨੂੰ ਪਾਰਟੀ ਵੀਅਰ ਸੂਟ ਦਿਖਾਉਣੇ ਆ। ਲਓ ਜੀ, ਇਹ ਹੋ ਗਏ ਪਾਰਟੀ ਵੀਅਰ ਸੂਟ। ਇੱਕ ਪਿਓਰ ਕਰੇਬ ਦੀ ਸਲਵਾਰ ਹੋ ਗਈ ਜੀ ਤੇ ਇਹ ਹੋ ਗਿਆ ਜੀ ਸ਼ਰਟ।
ਦੇਖੋ, ਕਲਰ ਤੁਸੀਂ ਚੈੱਕ ਕਰੋ, ਜਾਰਜੱਟ ਪਿਓਰ ਦੀ ਸ਼ਰਟ ਹੈ ਜੀ ਤੇ ਇਹ ਹੈਗੇ ਜੀ ਵਰਕ, ਲਖਨਊ ਵਰਕ ਹੈ। ਦੇਖੋ, ਤੁਸੀਂ ਵਰਕ ਚੈੱਕ ਕਰਦੇ ਜਾਓ, ਕਿੰਨਾ ਸੋਹਣਾ ਬਣਿਆ ਹੋਇਆ ਹੈ। ਠੀਕ ਹੈ ਜੀ, ਬੜਾ ਹੀ ਸੋਹਣਾ ਵਰਕ ਹੈ। ਤੇ ਇਹ ਹੈਗਾ ਜੀ ਡਾਈਏਬਲ, ਇਹ ਡਾਈ ਕੀਤਾ ਹੋਇਆ, ਪਿਓਰ ਹੈਗਾ ਜਾਰਜੱਟ ਦੀ ਸ਼ਰਟ ਤੇ ਪਿਓਰ ਕਰੇਪ ਦੀ ਹੈਗੀ ਸਲਵਾਰ। ਬਹੁਤ ਸੋਹਣੀ ਫਿਟਿੰਗ ਹੈ ਸੂਟ ਦੀ ਤੇ ਵਿਦ ਦੁਪੱਟਾ ਹੈ ਜੀ, ਨਾਲ ਇਹਦੇ ਦੁਪੱਟਾ ਹੈਗਾ, ਇਹ ਵਾਲਾ ਦੁਪੱਟਾ। ਨਾਲ ਆਪਾਂ ਤੁਹਾਨੂੰ ਦੁਪੱਟਾ ਦਿਖਾਉਣੇ ਆ। ਅਸੀਂ ਦੁਪੱਟੇ ਦੇ ਸਾਰੇ ਦੇ ਵਿੱਚ ਬੂਟੀ ਹੈ ਤੇ ਇਵੇਂ ਦਾ ਦੁਪੱਟਾ ਬਣਿਆ ਹੋਇਆ। ਇਹ ਸਾਰਾ ਦੁਪੱਟਾ ਹੋ ਗਿਆ ਜੀ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਤੇ ਇਹ ਤਾਂ ਹੋ ਗਿਆ ਜੀ, ਇਹ ਹੋ ਗਈ ਇਹਦੇ ਨਾਲ ਪਿਓਰ ਕਰੇਪ ਦੀ ਸਲਵਾਰ। ਇਹ ਹੈਗਾ ਪਿਓਰ ਦਾ ਸੂਟ ਜੀ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲੂਗਾ। ਤੇ ਇਹ ਹੈਗਾ ਮਤਲਬ ਇਹ ਡਾਈ ਹੋ ਗਿਆ, ਇਹ ਬਿਨਾਂ ਡਾਈ ਤੋਂ ਸੇਮ ਹੀ। ਤੇ ਇਹ ਆਪਾਂ ਜਿਹੜਾ ਮਰਜ਼ੀ ਕਲਰ ਕਰਵਾ ਸਕਦੇ ਹਾਂ। ਤੇ ਹੈਗਾ ਨਾ ਸੇਮ ਹੀ ਇਹ ਵਰਕ ਇਹਦਾ, ਇਹ ਵਾਈਟ ਦੇ ਵਿੱਚ ਹੈ। ਹਾਂਜੀ, ਇਹ ਵਾਈਟ ਹੈ, ਪਿਓਰ ਵਾਈਟ ਹੈ। ਵਾਈਟ ਵੀ ਰੱਖ ਸਕਦੇ ਹਾਂ ਤੇ ਆਪਾਂ ਇਹਨੂੰ ਡਾਈ ਵੀ ਕਰਾ ਸਕਦੇ ਹਾਂ। ਜੇ ਤੁਸੀਂ ਵਾਈਟ ਲੈਣਾ ਤੇ ਵਾਈਟ ਵੀ ਲੈ ਸਕਦੇ ਆ ਆਪਣੇ ਕੋਲੋਂ, ਤੇ ਜੇ ਤੁਸੀਂ ਡਾਈ ਕਰਵਾ ਕੇ ਆਪਾਂ ਨੂੰ ਦੱਸ ਕੇ ਕਲਰ ਕੋਈ ਡਾਈ ਕਰਵਾਉਣੀ ਹੈ ਤਾਂ ਡਾਈ ਦੇ ਪੈਸੇ ਅਲੱਗ ਲੱਗਣਗੇ। ਇਹ ਤੁਸੀਂ ਸੂਟ ਵੀ ਆਪਣੇ ਤੋਂ ਲੈ ਸਕਦੇ ਹੋਗੇ। ਚੈੱਕ ਕਰੋ ਜੀ ਤੇ ਤੁਸੀਂ ਬੁੱਕ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਇਹ ਕਰੀਮ ਕਲਰ ਦਾ ਸੂਟ ਹੋ ਗਿਆ ਜੀ। ਕੋਈ ਵੀ ਪਾ ਸਕਦੇ ਆ ਸੂਟ ਇਹਨਾਂ ਨੂੰ, ਕਿਸੇ ਵੀ ਏਜ ਦੀ ਭੈਣ ਪਾ ਸਕਦੇ ਆ ਸੂਟ। ਕੋਈ ਇਹ ਨਹੀਂ ਹੈਗਾ ਵੀ ਇਕੱਲੇ ਗਰਲਿਸ਼ ਲੁੱਕ ਵਾਸਤੇ, ਜਾਂ ਕਿਸੇ ਵੀ ਏਜ ਗਰੁੱਪ ਦੀ ਭੈਣ ਸੂਟ ਨੂੰ ਪਹਿਨ ਸਕਦੇ, ਕਿਉਂਕਿ ਕਲਰ ਬਹੁਤ ਸੋਹਣਾ ਹੈਗਾ, ਸਾਰਿਆਂ ਲਈ ਬਹੁਤ ਸੋਹਣਾ ਲੱਗਦਾ ਹੈਗਾ। ਬਹੁਤ ਹੀ ਜ਼ਿਆਦਾ ਸੋਹਣੀ ਚੀਜ਼ ਬਣਿਆ ਹੋਇਆ ਹੈ। ਦੇਖੋ, ਇਹ ਆਪਾਂ ਤੁਹਾਨੂੰ ਤਾਂ ਚੈੱਕ ਕਰਵਾਇਆ ਕਲਰ ਵੀ। ਇਹ ਆਪਾਂ ਹੁਣ ਹੈਗਾ ਜੀ ਕਲਰ, ਇਹ ਬਿਨਾਂ ਡਾਈ ਤੋਂ ਹੈਗਾ ਵਾਈਟ। ਵਾਈਟ ਵੀ ਆਪਾਂ ਤੁਹਾਨੂੰ ਪੂਰਾ ਖੋਲ ਕੇ ਚੈੱਕ ਕਰਵਾ ਦਿੰਦੇ ਆ। ਇਹ ਤੁਸੀਂ ਵਾਈਟ ਵੀ ਲੈ ਸਕਦੇ ਹੋ ਤੇ ਬਿਨਾਂ ਮਤਲਬ ਕਲਰ ਕਰਵਾ ਕੇ ਵੀ ਲੈ ਸਕਦੇ ਹੋ ਆਪਣੇ ਕੋਲ। ਲਓ, ਠੀਕ ਹੈ ਜੀ, ਇਹ ਹੋ ਗਏ ਅੱਜ ਵਾਲੇ ਸੂਟ। ਲਓ ਜੀ, ਆਪਾਂ ਮਿਲਦੇ ਹਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਉਣਗੇ। ਪਸੰਦ ਆਏ ਤਾਂ ਪਲੀਜ਼ ਸੋਹਣਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਜੀ। ਤੇ ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।